ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਸੁਖਵਿੰਦਰ ਸਿੰਘ ਸੋਖੀ ਤੇ ਅੱਜ ਸਾਡੇ ਨਾਲ ਨੇ punjab ਐਲਓਪੀ Pratap Singh Bajwa ਜੀ। ਇਹਨਾਂ ਤੋਂ ਪੁੱਛਦੇ ਹਾਂ ਜੀ, ਅੱਜ ਮੇਲੇ ਤੇ, ਅੱਸੂ ਦੇ ਮੇਲੇ ਜਪ ਪ੍ਰਯੋਗ ਤੇ ਆਏ ਨੇ ਤੇ ਇੱਥੇ ਹਾਜ਼ਰੀ ਭਰਨ ਆਏ ਨੇ ਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਇਹ ਹੁਣ ਆਪ ਜੀ ਅੱਗੇ ਰੂਬਰੂ ਹੁੰਦੇ ਨੇ ਕਿ ਨਾਮਧਾਰੀਆਂ ਬਾਰੇ ਆਪ ਜੀ ਦੇ ਰੋਸ਼ਨੀ ਪਾਉਂਦੇ। ਸਤਿ ਸ਼੍ਰੀ ਅਕਾਲ।
ਬਹੁਤ ਮੇਰੇ ਵਾਸਤੇ ਵੀ ਤੇ ਸਮੁੱਚੀ ਪੰਜਾਬੀ ਜਗਤ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ। ਹਰ ਸਾਲ ਇਹੀ ਇਸ ਮਹੀਨੇ ਦੇ ਵਿੱਚ ਜਪ ਵੀ ਹੁੰਦਾ, ਪਰਮਾਤਮਾ ਨੂੰ ਵੀ ਯਾਦ ਕੀਤਾ ਜਾਂਦਾ, ਭੋਗ ਵੀ ਪੈਂਦੇ ਨੇ। ਤੇ ਇਸ ਯੁੱਗ ਦੇ ਵਿੱਚ ਜਿਹਨੂੰ ਕਲਯੁੱਗ ਕਿਹਾ ਜਾਂਦਾ, ਲੋਕਾਂ ਨੂੰ ਸਤਿਗੁਰ ਨਾਲ ਜੋੜਨ ਦਾ, ਪਰਮਾਤਮਾ ਨਾਲ ਜੋੜਨ ਦਾ ਇੱਕ, ਅੱਜ ਤੁਹਾਨੂੰ ਪਤਾ ਸਾਰੀ ਦੁਨੀਆ ਦੇ ਵਿੱਚ ਪੈਸੇ ਵੱਲ ਲੋਕ ਭੱਜੀ ਜਾਂਦੇ। ਜਿਹੜੀ ਨਾਮਧਾਰੀ ਮੂਵਮੈਂਟ ਹੈ ਵੈਸੇ, ਇਹ ਲੋਕਾਂ ਨੂੰ ਇਹ ਕਹਿੰਦੀ ਹੈ ਕਿ ਤੁਸੀਂ ਕਮਾਈ ਕਰੋ, ਕਮਾਈ ਦੇ ਨਾਲ ਨਾਲ ਪਰਮਾਤਮਾ ਨੂੰ ਵੀ ਯਾਦ ਕਰੋ ਜਿਹਨੇ ਤੁਹਾਨੂੰ ਜਨਮ ਦਿੱਤਾ, ਤੇ ਆਪਣੇ ਵਿੱਚ ਨੈਸ਼ਨਲਿਸਟ ਕੁਆਲਿਟੀਜ਼ ਪੈਦਾ ਕਰੋ। ਜਿਸ ਦੇਸ਼ ਦੇ ਵਾਸੀ ਹੋ ਉਸ ਦੇਸ਼ ਵਾਸਤੇ ਹਮੇਸ਼ਾ ਉਹਨੂੰ ਸਮਰਪਣ ਲਓ। ਨਾਮਧਾਰੀ ਮੂਵਮੈਂਟ ਜਿਹੜੀ ਹੈ ਇਹ ਤਕਰੀਬਨ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਸ਼ੁਰੂ ਹੋਈ, ਜਦੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਫੋਰਸਿਸ ਡਿਸਬੈਂਡ ਹੋਈਆਂ ਤੇ ਸਤਿਗੁਰੂ ਰਾਮ ਸਿੰਘ ਜੀ ਉਹਨਾਂ ਨੇ ਫਿਰ ਇਹ ਮੂਵਮੈਂਟ ਚਲਾਈ। ਬਹੁਤ ਸੁਨਹਿਰੇ ਅੱਖਰਾਂ ਵਿੱਚ ਨਾਮਧਾਰੀ ਜਿਹੜੀ ਮੂਵਮੈਂਟ ਹੈ ਉਹਦਾ ਨਾਂ ਲਿਖਿਆ ਜਾਏਗਾ, ਕਿਉਂਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਤਿਗੁਰੂ ਰਾਮ ਸਿੰਘ ਜੀ ਦਾ ਇੱਕ ਅਹਿਮ ਰੋਲ ਸੀ। ਹਿਸਟਰੀ ਵਿੱਚ ਤੁਹਾਨੂੰ ਪਤਾ ਹੈ ਕਿ ਛਿਆਹਠ ਤੋਂ ਵੱਧ ਨਾਮਧਾਰੀ ਸਾਡੇ ਵੀਰ ਜਿਹੜੇ ਨੇ, ਬਜ਼ੁਰਗ ਸਾਡੇ ਉਸ ਟਾਈਮ ਦੇ ਨੇ, ਗਊ ਰੱਖਿਆ ਵਾਸਤੇ। ਇਹ ਤੁਹਾਨੂੰ ਪਤਾ ਗਊ ਰੱਖਿਆ ਜਿੰਨੀ ਪਿਆਰੀ ਹਿੰਦੂ ਭਾਈਚਾਰੇ ਨੂੰ ਹੈ, ਉਨੀ ਹੀ ਸਿੱਖ ਭਾਈਚਾਰੇ। ਤੇ ਉਹਦੇ ਖਿਲਾਫ ਆਵਾਜ਼ ਉਠਾਉਂਦੇ ਹੋਏ ਅੰਗਰੇਜ਼ਾਂ ਨੇ ਤੋਪਾਂ ਸਾਹਮਣੇ ਖੜੇ ਕਰਕੇ ਛਿਆਹਠ ਨਾਮਧਾਰੀ ਵੀਰ ਸਾਡੇ, ਕੂਕੇ ਭਰਾ ਸਾਡੇ ਜਿਹੜੇ ਸੀ, ਉਹਨਾਂ ਨੂੰ ਉਹਨਾਂ ਦੀ ਸ਼ਹਾਦਤਾਂ ਹੋ ਗਈਆਂ ਸੀ। ਉਸ ਤੋਂ ਬਾਅਦ ਸਤਿਗੁਰੂ ਰਾਮ ਸਿੰਘ ਜੀ ਜਿਹੜੇ ਨੇ ਉਹਨਾਂ ਨੂੰ ਬ੍ਰਿਟਿਸ਼ ਨੇ ਫਿਰ ਗ੍ਰਿਫਤਾਰ ਕੀਤਾ। ਉਹਨਾਂ ਨੂੰ ਉਸ ਟਾਈਮ ਦੇ ਵਿੱਚ ਇਹਨੂੰ ਕਾਲਾ ਪਾਣੀ ਕਿਹਾ ਜਾਂਦਾ ਹੈ, ਦੇਸ਼ ਨਿਕਾਲਾ ਕਿਹਾ ਜਾਂਦਾ ਸੀ, ਰੰਗੂਨ ਬਰਮਾ ਵਿੱਚ ਘੱਲੇ, ਜਿੱਥੇ ਸਤਿਗੁਰ ਰਾਮ ਸਿੰਘ ਜੀ ਹਮੇਸ਼ਾ ਵਾਸਤੇ ਅਠਾਰਾਂ ਸੌ ਪਚਾਸੀ ਦੇ ਵਿੱਚ ਮੇਰਾ ਅੰਦਾਜ਼ਾ ਹੈ ਕਿ ਉਹ ਆਪਣਾ ਜੋੜ।
ਅਲੋਪ ਹੋਏ। ਸਤਿਗੁਰੂ ਰਾਮ ਸਿੰਘ ਜੀ ਅਠਾਰਾਂ ਸੌ ਪਚਾਸੀ ਦੇ ਵਿੱਚ ਅਲੋਪ ਹੋਏ ਸਾਡੇ ਵਾਸਤੇ। ਤੇ ਦੇਸ਼ ਦੇ ਵਿੱਚ ਗਾਂਧੀ ਜੀ ਨੇ ਜਦੋਂ ਇਹ ਮੂਵਮੈਂਟ ਸ਼ੁਰੂ ਕੀਤੀ, ਜਿਹਨੂੰ ਕਿਹਾ ਜਾਂਦਾ ਕਿ ਕੋਈ ਵੀ ਬਾਹਰਲੀ ਵਸਤੂ ਜਿਹੜੀ ਹੈ ਬ੍ਰਿਟਿਸ਼ ਦੀ, ਉਹਨਾਂ ਦਾ ਕੱਪੜਾ ਹੋਇਆ, ਉਹਨਾਂ ਦੇ ਗੁੱਡਸ ਹੋਏ, ਉਹਨੂੰ ਕੰਪਲੀਟਲੀ ਬੈਨ ਕੀਤਾ ਜਾਏ। ਤੇ ਗਾਂਧੀ ਜੀ ਤੋਂ ਵੀ ਪਹਿਲੇ ਇਹ ਮੂਵਮੈਂਟ ਜਿਹੜੀ ਹੈ ਇਹ ਦੇਸ਼ ਦੇ ਵਿੱਚ ਨਾਮਧਾਰੀ ਭਰਾ ਲੈ ਕੇ ਆਏ ਗਾਂਧੀ ਜੀ। ਇਹ ਬੜੀ ਇਤਿਹਾਸਿਕ ਗੱਲ ਹੈ। ਸਾਰਿਆਂ ਨੂੰ ਅੱਜ ਵੀ ਨਾਮਧਾਰੀ ਜਿਹੜੇ ਨੇ ਸਾਡੇ ਭਰਾ ਜਿਹੜੇ ਨੇ, ਉਹ ਸਫੇਦ ਜਿਹੜਾ ਬਾਣਾ, ਪਿਉਰਿਟੀ ਦਾ ਬਾਣਾ, ਸਫੇਦ ਦਸਤਾਰਾਂ, purification of soul and mind, ਇਹਨੂੰ ਦਰਸਾਉਂਦੀ ਹੈ। ਤੋ ਇੱਕ ਸਾਡੇ ਸਾਰਿਆਂ ਵਾਸਤੇ ਬਹੁਤ ਗੌਰਵ ਦੀ ਗੱਲ ਹੈ। ਤੇ ਮੈਂ ਵੀ ਅੱਜ ਇੱਥੇ ਨਤਮਸਤਕ ਹੋਣ ਵਾਸਤੇ ਆਪਣੇ ਉਹਨਾਂ ਸ਼ਹੀਦਾਂ ਨੂੰ, ਉਹਨਾਂ ਭਰਾਵਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਇਸ ਮਹਾਨ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ ਮੇਜਰ ਜਿਨ੍ਹਾਂ ਦੀ ਕੰਟਰੀਬਿਊਸ਼ਨ ਸੀ, ਉਹਨਾਂ ਨੂੰ ਸਾਲ 'ਚ ਜਦੋਂ ਅੱਸੂ ਦਾ ਮੇਲਾ ਲੱਗਦਾ, ਅਸੀਂ ਉਹਨਾਂ ਨੂੰ ਵੀ ਇੱਥੇ ਆ ਕੇ ਜਿਹੜਾ ਹੈ ਨਮਸਕਾਰ ਕਰਦੇ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਦੇਖਦੇ ਰਹੋ NamdhariMediaIndia.